ਇਹਨਾਂ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਦੇਖੋ। ਹਾਦਸਾ ਇੰਨਾ ਭਿਆਨਕ ਹੈ ਕਿ ਦਿਲ ਦਹਿਲਾ ਦੇਵੇਗਾ। ਦਰਅਸਲ ਸਕੂਟੀ ਤੇ ਸਵਾਰ ਇੱਕ ਜੋੜੇ ਦੀ ਦਰਦਨਾਕ ਮੌਤ ਹੋਈ ਹੈ। ਸੜਕ ਦੇ ਕਿਨਾਰੇ ਤੇ ਜਾ ਰਹੇ ਸੀ, ਆਪਣੀ ਰਫ਼ਤਾਰ ਦੇ ਨਾਲ ਸੀ, ਤਾਂ ਇੱਕਦਮ ਇਹਨਾਂ ਨੇ ਕੱਟ ਮਾਰ ਦਿੱਤਾ, ਭਾਵ ਕਿ ਦੂਸਰੀ ਸਾਈਡ ਜਾਣ ਦੀ ਕੋਸ਼ਿਸ਼ ਕੀਤੀ ਤਾਂ ਇਸੇ ਹੀ ਸੜਕ ਤੇ ਪਿੱਛੋਂ ਇੱਕ ਫੋਰਚੂਨਰ ਗੱਡੀ ਆ ਰਹੀ ਸੀ, ਜਿਸ ਨੇ ਇਹਨਾਂ ਦੋਵਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਔਰ ਇਹ ਪੂਰਾ ਹਾਦਸਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਹੁਸ਼ਿਆਰਪੁਰ ਦੇ ਟਾਂਡਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤੜਕਸਾਰ ਇਹ ਭਿਆਨਕ ਹਾਦਸਾ ਹੋ ਗਿਆ। ਇੱਕ ਸਕੂਟੀ ਤੇ ਸਵਾਰ ਜੋੜਾ ਜਾ ਰਿਹਾ ਸੀ ਔਰ ਉਹ ਜਿਉਂ ਹੀ ਦੂਜੇ ਪਾਸੇ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਸੜਕ ਤੇ ਆ ਰਹੀ ਫੋਰਚੂਨਰ ਕਾਰ, ਜਿਸ ਦੀ ਰਫ਼ਤਾਰ ਕਾਫੀ ਤੇਜ਼ ਸੀ, ਇਹਨਾਂ ਦੇ ਨਾਲ ਜ਼ੋਰਦਾਰ ਫੇਟ ਵੱਜੀ ਔਰ ਇਹ ਦੂਰ ਜਾ ਕੇ ਡਿੱਗੇ ਨੇ, ਤਾਂ ਮੌਕੇ ਤੇ ਹੀ ਇਹਨਾਂ ਦੀ ਮੌਤ ਹੋ ਗਈ। ਇਸ ਹਾਦਸੇ ਦੇ ਵਿੱਚ ਸਕੂਟੀ ਤੇ ਸਵਾਰ ਰਾਜਵਿੰਦਰ ਕੌਰ ਪਤਨੀ ਸੁਰਜੀਤ ਸਿੰਘ, ਜੋ ਕਿ ਬਹਿਬੋਵਾਲ ਚੁੰਨੀਆਂ ਦੇ ਵਾਸੀ ਸਨ, ਇਹਨਾਂ ਦੀ ਮੌਤ ਹੋਈ ਹੈ। ਇਸ ਦੇ ਨਾਲ ਹੀ ਸੁਰਜੀਤ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਥਾਣੇਦਾਰ ਜਸਵਿੰਦਰ ਸਿੰਘ, ਦਲਜੀਤ ਸਿੰਘ ਅਤੇ ਰੁਚਿਕਾ ਡਡਵਾਲ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਇਹਨਾਂ ਦੀ ਸਹਾਇਤਾ ਕੀਤੀ, ਜ਼ਖਮੀ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ। ਮਦਦ ਦੇ ਬਾਵਜੂਦ ਸੁਰਜੀਤ ਸਿੰਘ ਦੀ ਹਸਪੀਟਲ ਹੁਸ਼ਿਆਰਪੁਰ ਜ਼ੇਰੇ ਇਲਾਜ ਮੌਤ ਹੋ ਗਈ। ਇਹ ਹਾਦਸਾ ਹਾਈਵੇ ਕਿਨਾਰੇ ਇੱਕ ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। tanda police ਦੇ ਥਾਣੇਦਾਰ ਜਗਦੀਪ ਸਿੰਘ ਨੇ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਤਾਂ ਇਹ ਦੋਵੇਂ ਜਾਣੇ ਆਪਣੀ ਸਕੂਟੀ ਤੇ ਆ ਰਹੇ ਸੀ, ਆਪਣੀ ਸਾਈਡ ਸੀ, ਤਾਂ ਦੂਜੇ ਪਾਸੇ ਜਾਣ ਦੀ ਕੋਸ਼ਿਸ਼ ਕੀਤੀ, ਭਾਵ ਕਿ ਇਹ ਸੜਕ ਤੋਂ ਦੂਜੀ ਸਾਈਡ ਜਾਣ ਲੱਗੇ, ਇੱਕਦਮ ਇਹਨਾਂ ਨੇ ਕੱਟ ਮਾਰਿਆ ਤਾਂ ਪਿੱਛੋਂ ਆਪਣੀ ਰਫ਼ਤਾਰ ਦੇ ਨਾਲ ਆ ਰਹੀ ਫੋਰਚੂਨਰ ਕਾਰ ਨੇ ਇਹਨਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਵਾਹਨ ਦੇ ਪਰਖੱਚੇ ਉੱਡ ਗਏ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਦਰਦਨਾਕ ਹਾਦਸਾ ਹੋ ਗਿਆ। ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਪਤੀ ਸੁਰਜੀਤ ਸਿੰਘ ਹੁਸ਼ਿਆਰਪੁਰ ਦੇ ਹਸਪੀਟਲ ਜ਼ੇਰੇ ਇਲਾਜ, ਉਸ ਦੀ ਵੀ ਮੌਤ ਹੋ ਗਈ।